ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਜੀ? ਲਓ ਜੀ, ਅੱਜ morning ਦਾ ਟਾਈਮ ਤਾਂ ਤੁਹਾਨੂੰ ਦਿਖਾਉਣੇ ਆ ਵਿਊ। ਤਾਂ ਸਵੇਰ ਦਾ ਟਾਈਮ ਤੇ ਧੁੱਪ ਚੜ੍ਹ ਗਈ ਹੁਣ ਵਧੀਆ, ਦੇਖ ਸਕਦੇ ਹਾਂ। ਤੇ ਸਾਰੇ ਸਾਰੀਆਂ ਮੱਝਾਂ ਆ ਜਾਂਦੀਆਂ ਧੁੱਪ ਦੇ ਵਿੱਚ ਸਾਢੇ ਸੱਤ ਵਜੇ ਨੂੰ। ਇਸ ਵੇਲੇ ਬਾਹਰ ਆ ਕੇ ਇਹਨਾਂ ਨੇ ਕੱਖ ਖਾਣੇ ਆ, ਬਾਹਰ ਆ ਕੇ ਪਾਣੀ ਪੀਣਾ, ਠੀਕ ਹੈ ਜੀ। ਤੇ ਸਾਰੀਆਂ ਆਪਦੇ ਆਪਦੇ ਥਾਵਾਂ ਤੇ ਬੈਠੀਆਂ, ਤੇ ਇੱਧਰ ਆ ਛੋਟੇ ਬੈਠੇ ਆ, ਇਹਨਾਂ ਨੂੰ ਤਾਂ ਚਲੋ ਚੜ੍ਹਦੀ ਧੁੱਪ ਪਈ ਜਾਂਦੀ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਬਾਅਦ ਚ ਕੱਢਾਂਗੇ ਆਹ ਦੋਨਾਂ ਨੂੰ, ਛੋਟਿਆਂ ਨੂੰ। ਤੇ ਇਹ ਵੀ ਤਿੰਨੇ ਥੋੜ੍ਹੀ ਜਿਹੀ ਖੁਰਲੀ ਦੀ ਪ੍ਰੋਬਲਮ ਕਰਕੇ ਇਹਨਾਂ ਨੂੰ ਅੰਦਰ ਹੀ ਬੰਨ੍ਹ ਦਈਦਾ, ਕਿ ਅੰਦਰ ਅੰਦਰ ਖਾ ਲੈਂਦੀਆਂ, ਠੀਕ ਆ। ਵੱਡੀਆਂ ਮੈਸਾਂ ਨਾਲ ਐਂ ਹੁੰਦਾ ਵੀ ਜੇ ਜਿੱਥੇ ਥਾਂ ਗਿਆ, ਜੇ ਵੱਡੀਆਂ ਇਕੱਠੀਆਂ ਨਾਲ ਜਾਂ ਉੱਧਰ ਬੰਨ੍ਹਦੇ ਨੇ, ਫਿਰ ਇਹਨਾਂ ਨੂੰ ਦਾਣਾ ਨਹੀਂ ਖਾਣ ਦਿੰਦੀਆਂ। ਇਹ ਥੋੜ੍ਹੀਆਂ ਜਿਹੀਆਂ ਛੋਟੀਆਂ ਆਹ ਅਪ੍ਰੈਲ ਦਾ ਜਨਮ ਵਾਲੀਆਂ, ਵਿਚਾਲੜ ਦੀ ਸਾਲ ਦੀ ਹੋ ਗਈ, ਆਹ ਅਪ੍ਰੈਲ ਵਾਲੀਆਂ ਇਹ ਪੰਜ ਛੇ ਮਹੀਨਿਆਂ ਦੀਆਂ ਹੋਊਗੀਆਂ। ਤਾਂ ਇਸ ਤਰ੍ਹਾਂ ਹੀ ਦਾਣੇ ਦੇ ਨਾਲ ਪ੍ਰੋਬਲਮ ਹੁੰਦੀ ਹੈ। ਤੇ ਆਹ ਪਹਿਲਾਂ ਤੋਂ ਹੀ ਇਕੱਠੀਆਂ ਖਾਂਦੀਆਂ, ਇਹ ਥੋੜ੍ਹੀਆਂ ਜਿਹੀਆਂ। ਕੋਈ ਤੁਹਾਨੂੰ ਪਤਾ ਕਟਰੂ ਹੁੰਦਾ, ਪਹਿਲਾਂ ਤੋਂ ਉਹ ਮੁਹੱਬਤ ਹੀ ਵੱਧ ਦਿੰਦਾ, ਫਿਰ ਐਂ ਜੇ ਹੁੰਦਾ ਵੀ ਯਾਰ ਇਹਦਾ ਦਾਣਾ ਨਾ ਕੋਈ ਖਾ ਜੇ। ਹੁਣ ਇਰਾਦੇ ਤਾਂ ਹੈਗਾ ਵੀ ਇਹਦੇ ਵੀ ਪੋਰਸ਼ਨ ਦੋ ਬਣ ਜਾਣ, ਠੀਕ ਹੈ। ਹੁਣ ਕਿਉਂਕਿ ਛੋਟੇ ਬੱਚੇ ਬੱਚੇ ਹੁਣ ਧੁੱਪ ਦਾ ਕਾਰਨ ਛੋਟੇ ਬੱਚੇ ਵੀ ਇਹਦੇ ਵਿੱਚ ਹੀ ਛੱਡਿਆ ਕਰਾਂਗੇ। ਤੇ ਦੇਖ ਸਕਦੇ ਹਾਂ ਹੁਣ ਸਾਰੀਆਂ ਬਾਹਰ ਆ ਕੇ ਕੱਖ ਖਾ ਲਏ ਤੇ ਗਾਲਾਂ ਕਰ ਰਹੀਆਂ, ਪਾਣੀ ਪੂਣੀ ਪੀ ਲਿਆ ਇਹਨਾਂ ਨੇ। ਹੁਣ ਸਾਰਿਆਂ ਨੇ ਮੌਜ ਮਸਤੀ ਇੱਥੇ ਹੀ ਕਰਨੀ ਆ ਸ਼ਾਮ ਦੇ ਤਿੰਨ ਵਜੇ ਤੱਕ। ਗੌਰੀ, ਸ਼ਾਮ ਦੇ ਤਿੰਨ ਤੋਂ ਬਾਅਦ ਤਾਂ ਫਿਰ ਉਦੋਂ ਬਾਅਦ ਅੰਦਰ ਜਾਂਦੀਆਂ। ਤਾਂ ਦੇਖ ਸਕਦੇ ਆ ਜਿਵੇਂ ਰੇਤੇ ਤੇ ਵਧੀਆ ਪਾਣੀ ਪੂਣੀ ਹੁਣ ਪੀਤਾ, ਵਧੀਆ ਡੱਕ ਟੁੱਕ ਕੇ ਹੁਣ ਸਾਰੀਆਂ ਬਹਿ ਜਾਣਗੀਆਂ। ਇਹ ਸੂਪੀਆਂ ਸੀਗੀਆਂ ਤਿੰਨੇ ਹੀ, ਤੁਹਾਨੂੰ ਪਤਾ ਹੈ। ਉਹ ਪਰਲੀ ਤਾਂ ਤੁਸੀਂ ਦੇਖ ਹੀ ਲਿੱਤੀ ਸੰਨੋ ਦੀ ਮਾਂ, ਤੇ ਆਹ ਲੰਬੋ ਆ ਗਈ ਆਪਣੀ, ਤੇ ਆਹ ਜਿਹੜੀ ਪਹਿਲਣ ਝੋਟੀ ਸੂਈ ਸੀਗੀ ਤੇ ਇਹਨੇ ਸਿਕੰਦਰ ਦੀ ਕੱਟੀ ਦਿੱਤੀ ਹੈ ਬਹੁਤ ਸੋਹਣੀ। ਤੇ ਤਿੰਨੇ ਹੀ ਸੂਪੀਆਂ ਬਾਈ ਜੀ, ਇੱਕ ਕੱਟਾ ਤੇ ਦੋ ਕੱਟੀਆਂ ਸੀ। ਤੇ ਆ ਗਈ ਆਪਣੀ ਛੰਨੋ। ਛੰਨੋ, ਸਨੋ, ਸਨੋ, ਹਾਂ ਉਹ ਛੰਨੋ, ਛੰਨੋ ਆ ਜਾ, ਆ ਜਾ ਪੁੱਤ, ਆ ਜਾ ਸਨੋ। ਹੂੰ ਹੂੰ ਸਨੋ। ਲਓ ਵੀ, ਇਹ ਆਪਣੀ ਨੀਲੀ ਦੇ ਨਾਲ ਇਹ ਟਾਰਜਨ ਦੀ ਆ ਗਈ ਬੱਚੀ। ਇਧਰੋਂ ਧੁੱਪ ਹੁਣ ਚੜ੍ਹਦੀ ਕਰਕੇ, ਇਧਰੋਂ ਹੁਣ ਸੂਰਜ ਦਾ ਕਰਕੇ ਨਾ ਕਿਰਨਾਂ ਆਈਆਂ ਪੈਂਦੀਆਂ, ਥੋੜ੍ਹਾ ਜਿਹਾ ਸਾਫ਼ ਘੱਟ ਦਿੰਦਾ। ਹੁਣ ਇੱਕ ਵਾਰ ਇੱਕ ਚੀਜ਼ ਤਾਂ ਹੈਗੀ ਆ, ਧੁੱਪ ਦੇ ਵਿੱਚ ਆ ਤਾਂ ਸਕੂਨ ਜਾਂਦਾ ਕੱਚੇ ਥਾਂ ਤੇ ਥੋੜ੍ਹਾ ਜਿਹਾ, ਕੱਚੇ ਥਾਂ ਤੇ ਥੋੜ੍ਹਾ ਜਿਹਾ ਕੱਚੇ ਥਾਂ ਨੂੰ ਮੇਨਟੇਨ ਕਰਨਾ ਤਾਂ ਬਹੁਤ ਔਖਾ ਕਿਉਂਕਿ ਟੋਏ ਟੋਏ ਪੱਟ ਦਿੰਦੀਆਂ। ਫਿਰ ਆਪਾਂ ਡੇਲੀ ਟੋਆ ਤਾਂ ਭਰਨਾ ਹੀ ਪੈਂਦਾ ਡੇਲੀ, ਠੀਕ ਹੈ। ਤੇ ਇਹੀ ਥੋੜ੍ਹਾ ਜਿਹਾ ਕੱਚੇ ਥਾਂ ਦਾ ਹੋ ਜਾਂਦਾ ਤੇ ਪਰ ਕੱਚੇ ਥਾਂ ਵਰਗਾ ਕੋਈ ਨਜ਼ਾਰਾ ਨਹੀਂ। ਦੇਖ ਐਂ ਪੂਰੇ ਐਂ ਮਸਤੀ 'ਚ ਖੜ੍ਹੇ ਆ। ਤੇ ਤਿੰਨਾਂ ਨੇ ਇਹਨਾਂ ਨੇ ਵੀ ਆਪਣਾ ਨਾਮ ਕਿਸੇ ਦਿਨ ਬਹੁਤ ਕੱਢਣਾ, ਇਹ ਵੀ ਤਿੰਨੇ ਝੋਟਿਆਂ ਨੇ ਆਪਣਾ। ਇਹ ਤੀਹ ਇਕੱਤੀ ਮਹੀਨਿਆਂ ਦਾ ਹੋ ਗਿਆ, ਇਹ ਸਹੀ ਇਹ ਛੇ ਤੋਂ ਸੱਤ ਨਵੰਬਰ ਨੂੰ ਸਾਲ ਦਾ ਹੋ ਗਿਆ, ਠੀਕ ਹੈ ਜੀ। ਆਹ ਸਾਲ ਦਾ ਨਿਕਲ ਗਿਆ ਮੂੰਹ 'ਚ, ਦੋ ਸਾਲ ਦਾ ਹੋ ਗਿਆ। ਤੇ ਇਹਨੇ ਜਾ ਕੇ ਉਨੱਤੀ ਫਰਵਰੀ ਨੂੰ ਦੋ ਸਾਲ ਦਾ ਹੋ ਜਾਣਾ ਨਾਗਣੀ ਨੂੰ। ਇਹ ਦੋਨੇ ਮਾਮਾ ਭਾਣਜਾ, ਇਹਨਾਂ ਤੋਂ ਵੀ ਬੜੀ ਉਮੀਦ ਕੀਤੀ ਜਾ ਸਕਦੀ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ, ਸਮੇਂ ਦੇ ਵਿੱਚ ਵੀ ਜਿਹੜਾ ਆਪਣੇ ਫਾਰਮ ਦੇ ਉੱਤੇ ਤੇ ਵੀ ਬਹੁਤ ਜ਼ਬਰਦਸਤ ਇਹਨਾਂ ਨੇ ਰਿਜ਼ਲਟ ਲੈ ਕੇ ਆਉਣੇ ਆ। ਤਾਂ ਇਹ ਤਾਂ ਲੈ ਕੇ ਆਉਣੀ ਲੱਗ ਗਿਆ ਜੀ, ਫਸਟ ਬੱਚੇ ਆਪਣੇ ਕੋਲੇ ਆਈਏ। ਤੇ ਬਾਕੀ ਤੀਹ ਇਕੱਤੀ ਮਹੀਨਿਆਂ ਦੇ ਹਿਸਾਬ ਦੇ ਨਾਲ ਹੁਣ ਟਾਰਜ਼ਨ ਨੇ ਤੁਹਾਨੂੰ ਪਤਾ ਇਹ ਤੋਂ ਬਾਅਦ ਪਾਉਣੀ ਆ ਧਮਾਲ, ਕਿਉਂਕਿ ਟਾਰਜ਼ਨ ਦੀ ਬਲੱਡ ਲਾਈਨ ਵੀ ਬਹੁਤ ਚੰਗੀ ਆ। ਟਾਰਜ਼ਨ ਨੂੰ ਇੱਕ ਮਾਣ ਵੀ ਹਾਸਲ ਹੈ, ਇਹਦੀ ਮਾਂ ਜੇ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦਾ ਚੰਗੇ ਰੇਟ 'ਤੇ, ਬਹੁਤ ਸੋਹਣੇ ਰੇਟ 'ਤੇ ਵਿਕੀ ਵੀ ਹੈ, ਮਹਿੰਗੀ ਕਹਿ ਸਕਦੇ ਹਾਂ ਮੱਝਾਂ ਤੋਂ ਬਹੁਤ ਜ਼ਿਆਦਾ ਮਹਿੰਗੀ। ਤੇ ਬਾਕੀ ਕਹਿ ਸਕਦੇ ਹਾਂ ਤੇ ਇਹ ਬਲੱਡ ਲਾਈਨ ਇਹੋ ਜਿਹੀ ਆ। ਤਾਂ ਬਾਕੀ ਦੋ ਚੰਗੀਆਂ ਸੀਮਨ ਬੈਂਕਾਂ ਕੋਲੇ ਵੀ ਜਿਹੜੇ ਇਹਦੇ ਇੱਕ ਵੱਡਾ ਭਾਈ ਇੱਕ ਇਹਦਾ ਛੋਟਾ ਭਾਈ ਆ, ਉਹ ਵੀ ਚੰਗੀਆਂ ਸੀਮਨ ਬੈਂਕਾਂ 'ਚ ਹੀ ਗਏ ਸੀਗੇ। ਤੇ ਇਹਦੀ ਮਾਂ ਨੂੰ ਇੰਨਾ ਕੁ ਮਾਣ ਹਾਸਲ ਸੀਗਾ, ਇੰਨੀ ਕੁ ਚੰਗੀ ਸੀਗੀ ਉਹ। ਤੇ ਬਾਕੀ ਟਾਰਜ਼ਨ ਨੇ ਤਾਂ ਵੈਸੇ ਰੰਗ ਹੀ ਲਾਤੇ। ਤਾਂ ਹਜੇ ਇਹ ਜਿਵੇਂ ਤੀਹ ਇਕੱਤੀ ਮਹੀਨਿਆਂ ਦਾ ਹਜੇ ਹੋਣਾ, ਤੀਹ ਇਕੱਤੀ ਮਹੀਨਿਆਂ ਦਾ ਹੋ ਗਿਆ, ਤਾਂ ਵੀ ਇਹ ਤੋਂ ਬਾਅਦ ਹਜੇ ਇਹਨੇ ਹੋਰ ਵੀ ਜਵਾਨ ਹੋਣਾ, ਜਦੋਂ ਨੂੰ ਚਾਰ ਦੰਦ ਹੋਣਾ ਇਹਨੇ, ਉਦੋਂ ਨੂੰ ਗੱਲਬਾਤ ਇਹਨੇ ਐਂਡ ਕਰ ਲੈਣੀ ਆ। ਤੇ ਬਿੱਲੋ ਵਰਗੀਆਂ ਵੀ ਬਹਿ ਗਈਆਂ ਹੁਣ। ਹੁਣ ਜਿਹੜੀ ਵੀ ਇਸ ਵੇਲੇ ਹੁਣ ਖਾ ਕੇ ਬੈਠੂਗੀ, ਪਾਣੀ ਪੀਤਾ ਵਾ ਇਹਨਾਂ ਦਾ ਜਿਹੜਾ ਰਹਿ ਗਿਆ ਮਾੜਾ ਮੋਟਾ ਖਾ ਕੇ ਬਹਿ ਜਾਣਾ ਇਹਨਾਂ ਨੇ। ਪਰ ਜਦੋਂ ਬਹਿ ਗਈਆਂ ਤਾਂ ਫਿਰ ਐਂ ਕਹਿ ਸਕਦੇ ਹਾਂ ਵੀ ਇਹ ਵੀ ਛੇਤੀ ਜਿੰਨਾ ਟਾਈਮ ਉਠਾਉਂਦੇ ਨਹੀਂ ਉਹਨਾਂ ਟਾਈਮ ਇਹ ਆਪ ਦੀ ਆਪ ਨਹੀਂ ਉੱਠਦੀਆਂ। ਤਾਂ ਕਿਉਂਕਿ ਰੇਤੇ ਦਾ ਨਜ਼ਾਰਾ ਹੀ ਕੁਛ ਐਸਾ ਹੈ। ਤਾਂ ਇਹ ਗਾਵਾਂ ਦੀਆਂ ਫੀਮੇਲਾਂ ਆ ਗਈਆਂ ਦੋਨੇ, ਇਹਨਾਂ ਦੇ ਵਿੱਚੋਂ ਆਹ ਫੀਮੇਲ 'ਤੇ ਵੱਧ ਜ਼ੋਰ ਦੇ ਦਾਂਗੇ ਤੇ ਆਹ ਕਿਸੇ ਯਾਰ ਦੋਸਤ ਨੂੰ ਦੇ ਦੇਣੀ ਆ। ਉਹ ਕਹਿੰਦਾ ਸੀ ਇੱਕ ਦਿਨ ਨੂੰ ਲੈ ਜਾਣੀ ਆ ਮੈਂ, ਉਹਨੂੰ ਮੈਂ ਕਿਹਾ ਚੱਲ ਲੈ ਜਾ ਯਾਰ, ਫੀਮੇਲਾਂ ਦੋ ਐ, ਉਹੀ ਦੋ ਨੂੰ ਦੋ ਵਾਲੀ ਖੁਰਾਕ ਜੇ ਇਹਦੇ ਦੋਨੇ ਚਾਰ ਕਿਲੋ ਖਾਂਦੀਆਂ ਤੇ ਉਹੀ ਇਹਨੂੰ ਕਰਾਂਗੇ ਤਿੰਨ ਕਿਲੋ, ਵੀ ਛੇਤੀ ਤਿਆਰ ਕਰਾਂਗੇ, ਕਿਉਂਕਿ ਇਹ ਜ਼ਿਆਦਾ ਚੰਗੀ ਮਾਂ ਦੀ ਹੈ ਤੇ ਜ਼ਿਆਦਾ ਚੰਗੀ ਇਹਦੇ 'ਚ ਬਰੀਡ ਹੈ, ਠੀਕ ਹੈ। ਮੈਂ ਕਿਹਾ ਉਹਦਾ ਜ਼ਿਆਦਾ ਧਿਆਨ ਕਰਾਂਗੇ। ਤੇ ਇਹ ਵੀ ਯਾਰ ਦੋਸਤ ਨੂੰ ਦੇਣ ਦਾ ਰੀਜਨ ਆਈ ਹੈ, ਕਿਉਂਕਿ ਇੱਥੇ ਫੀਮੇਲਾਂ ਹੋਰ ਮੱਝਾਂ ਦੀਆਂ ਵੀ ਆ, ਫਿਰ ਉਹ ਵੀ ਪਾਲਣੀਆਂ ਜ਼ੋਰ ਲਾ ਕੇ, ਫਿਰ ਜੇ ਸਾਰੇ ਹੀ ਬੱਚੇ ਪਾਲਣ ਲੱਗੇ ਨਾ ਫਿਰ ਵੀ ਪ੍ਰੋਬਲਮ ਇੱਕ ਆਉਂਦੀ ਆ ਫਾਰਮ ਨੂੰ, ਕਿਉਂਕਿ ਐਂ ਹੁੰਦਾ ਵੀ ਫਿਰ ਖਾਣ ਵਾਲੇ ਜ਼ਿਆਦੇ ਤੇ ਉਹਨੇ ਜ਼ਿਆਦੇ ਖਾਣ ਵਾਲੇ ਹੁੰਦੇ ਆ ਤੇ ਦੁੱਧ ਦੇਣ ਵਾਲੇ ਘੱਟ ਹੁੰਦੇ ਆ, ਉਹ ਚੱਕਰ ਬਣ ਜਾਂਦਾ। ਲਓ ਜੀ, ਇਹ ਕੱਟਾ ਦਿੱਤਾ ਲੰਬੂ ਨੇ ਤੇ ਇਹ ਆਈ ਹੈ ਕੱਟੀ ਸਿਕੰਦਰ ਦੀ, ਬਹੁਤ ਸੋਹਣੀ ਆਈ ਹੈ। ਤੇਰਾਂ ਕੁ ਦਿਨ ਪਹਿਲਾਂ ਸੂਪੀ, ਲੱਤਾਂ ਤੋਂ ਕਮਜ਼ੋਰ ਆ, ਥੋੜ੍ਹੀਆਂ ਜਿਹੀਆਂ ਵਿੰਗੀਆਂ ਜਿਹੀਆਂ ਕਰਕੇ ਖੜਦੀ ਹੈ ਹਜੇ, ਕੋਈ ਖਾਸ ਗੱਲ ਨਹੀਂ। ਤੇ ਹੁਣ ਤਾਂ ਵੈਸੇ ਝੋਟੀ ਨੂੰ ਵੀ ਨਹੀਂ ਕੋਈ ਬਾਹਲਾ ਪਤਾ ਲੱਗਦਾ, ਤੇ ਪਰ ਫਿਰ ਵੀ ਇੱਕ ਟਾਈਮ ਜਿਹਾ ਹੁੰਦਾ, ਠੀਕ ਹੈ, ਵੀ ਐਂ ਜੇ ਪੂਰੇ ਦਿਨ ਕਰਦੀ ਹੋਰ ਵੀ ਗੱਲਬਾਤ ਜਿਹੜੀ ਐਂਡ ਕਰ ਜਾਣੀ ਸੀਗੀ। ਨੀਲੀ, ਓ ਨੀਲੀ, ਨੀਲੀ, ਸਵੇਰ ਦੇ ਟਾਈਮ ਤਾਂ ਬਾਕੀ ਬਈ ਵਿਊ ਬਹੁਤ ਸੋਹਣਾ ਆਉਂਦਾ ਸਵੇਰ ਦੇ ਟਾਈਮ ਤਾਂ ਨਾ, ਕਿਉਂਕਿ ਮੌਸਮ ਬਹੁਤ ਹੁੰਦਾ ਇਸ ਵੇਲੇ ਤਾਂ ਆਪਦਾ ਵੀ ਜੀ ਕਰਦਾ ਵੀ ਕੁਰਸੀ ਡਾਹ ਕੇ ਯਾਰ ਘੰਟਾ ਕੁ ਧੁੱਪੇ ਬੈਠੀਏ, ਸਰੀਰ ਨੂੰ ਐਨਰਜੀ ਮਿਲਦੀ ਹੈ। ਲਓ ਵੀ ਮਿੱਤਰੋ।
चल हम देखै छियौ तूरी खराब काकी हन तैयार।